ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਸਿੱਧੇ ਪ੍ਰਸਾਰਣ ਵਿੱਚ। ਨਵਾਂ ਸਾਲ, ਨਵੀਂ ਸੋਚ, nirogi kaaya। ਦੋਸਤੋ, ਨਵਾਂ ਸਾਲ ਆਉਂਦਾ ਹੈ। ਹਾਂਜੀ ਦੋਸਤੋ, ਪਤਾ ਨਹੀਂ ਕਹਿੰਦੇ ਮਾਮਾ ਘਰੇ ਚੱਲ। ਨਵੇਂ ਸਾਲ ਦਾ ਨਵਾਂ ਸੁਨੇਹਾ। ਤੁਸੀਂ ਕੀ ਕਰਦੇ ਹੋ? ਅਸੀਂ ਵੀ ਕੀਤਾ। ਕੀ ਕਰਦੇ ਹਾਂ ਅਸੀਂ? ਨਵਾਂ ਸਾਲ ਮੁਬਾਰਕ ਕਹਿਣ ਦੀ ਢਿੱਲ ਨਹੀਂ ਕਰਦੇ। ਰਾਤ ਨੂੰ ਕਹਿੰਦਾ, ਰਾਤ ਨੂੰ ਬਾਰਾਂ ਵਜੇ ਵੀ ਉੱਠ ਕੇ ਫੇਰ ਨਵਾਂ ਸਾਲ ਕਹਿੰਦੇ ਨੇ, ਨਵਾਂ ਸਾਲ ਮੁਬਾਰਕ। ਦੋਸਤੋ, ਇਹ ਕਹਿਣ ਨਾਲ ਮੁਬਾਰਕ ਨਹੀਂ ਹੁੰਦਾ। ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਕਿਹਾ, ਕੋਈ ਵੀ ਗੱਲ ਕਹਿਣ ਨਾਲ ਕੁਛ ਨਹੀਂ ਹੁੰਦਾ ਹੈਗਾ, ਕਰਨ ਨਾਲ ਹੁੰਦਾ। ਅਮਲ ਅਮਲ ਕਿਵੇਂ ਕਰੋਗੇ? ਅਮਲ ਕਰਨਾ ਚਾਹੀਦਾ ਸਾਨੂੰ, ਠੀਕ ਹੈ ਜੀ। ਅਸੀਂ ਗੱਲ ਕਰਾਂਗੇ ਨਵੇਂ ਸਾਲ ਦਾ ਸਾਡੀ ਕਾਇਆ ਨਾਲ ਕੀ ਸੰਬੰਧ ਹੈ, ਅਸੀਂ ਆਪਣੀ ਸਿਹਤ ਨਾਲ ਕੀ ਵਾਅਦੇ ਕਰੀਏ ਅਤੇ ਕਿਵੇਂ ਬਿਨਾਂ ਦਵਾਈਆਂ ਦੇ ਨਿਰੋਗੀ ਬਣਿਆ ਜਾ ਸਕਦਾ ਹੈ। ਦੋਸਤੋ, ਕਾਇਆ ਸਿਰਫ ਸਰੀਰ ਨਹੀਂ ਹੈ ਯਾਰ, ਕਾਇਆ ਸਿਰਫ ਸਰੀਰ ਨਹੀਂ ਹੈ। ਸਰੀਰ, ਮਨ, ਸੋਚ, ਸ਼ੈਲੀ। ਜੇ ਮਨ ਬਿਮਾਰ ਹੈ ਤਾਂ ਸਰੀਰ ਵੀ ਬਿਮਾਰ ਹੈ। ਜੇ ਸੋਚ ਗਲਤ ਹੈ ਤਾਂ ਕਾਇਆ ਕਮਜ਼ੋਰ ਹੈ। ਗੁਰਬਾਣੀ ਕਹਿੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਪਾਣੀ ਵੀ ਪੋਲੂਸ਼ਨ ਕਰਤਾ, ਪਾਣੀ ਵੀ ਗੰਦਾ ਗੰਧਲਾ ਕਰਤਾ, ਹਵਾ ਵੀ ਗੰਧਲੀ ਕਰਤੀ, ਧਰਤੀ ਤਾਂ ਹੈ ਹੀ ਹੈ। ਇਸ ਕਰਕੇ ਤਿੰਨੇ ਚੀਜ਼ਾਂ ਅਸੀਂ ਜੋ ਗੁਰਬਾਣੀ ਨੇ ਕਹੀਆਂ ਨੇ, ਉਹ ਅਸੀਂ ਸਿੱਖ ਬਣੇ ਫਿਰਦੇ ਹਾਂ, ਗੁਰਬਾਣੀ ਨੂੰ ਮੰਨਦੇ ਹਾਂ ਅਤੇ ਗੁਰਬਾਣੀ ਦੀ ਮੰਨਦੇ ਨਹੀਂ ਹੈਗੇ, ਮੱਥਾ ਟੇਕਣ ਤੱਕ ਸੀਮਿਤ ਰਹਿ ਗਏ ਅਸੀਂ। ਇਸ ਕਰਕੇ ਦੋਸਤੋ, ਹੁਣ ਨਵਾਂ ਸਾਲ ਆਊਗਾ, ਨਵੇਂ ਸਾਲ 'ਤੇ ਤੁਸੀਂ ਕੀ ਕਰਨਾ ਅਤੇ ਨਵਾਂ ਸਾਲ ਮੁਬਾਰਕ ਕਹਿਣ ਦੀ ਥਾਂ 'ਤੇ ਤੁਸੀਂ ਆਪਣੀ ਜਿਹੜੀ ਕਾਇਆ ਹੈ, nirogi kaaya ਹੈ, ਆਪਣੀ ਕਾਇਆ ਨਾਲ ਉਹ ਕਰਨਾ, ਤੁਸੀਂ ਗੱਲਬਾਤ ਕਰਨੀ ਹੈ। ਇਹਦਾ ਦੋਸਤੋ, ਕਾਇਆ ਮਤਲਬ ਸਿਰਫ ਸਰੀਰ ਹੀ ਨਹੀਂ, ਸਰੀਰ, ਮਨ, ਸੋਚ, ਜੀਵਨ ਸ਼ੈਲੀ। ਜੇ ਮਨ ਬਿਮਾਰ ਹੈ ਤਾਂ ਸਰੀਰ ਬਿਮਾਰ ਹੈ, ਜੇ ਸੋਚ ਗਲਤ ਹੈ ਤਾਂ ਕਾਇਆ ਕਮਜ਼ੋਰ ਹੈ, ਠੀਕ ਹੈ ਜੀ। ਇਸ ਕਰਕੇ ਦੋਸਤੋ, ਤੁਸੀਂ ਇਸ ਨਵੇਂ ਸਾਲ 'ਤੇ ਆਪਦੀ ਕਾਇਆ ਨਾਲ ਵਾਅਦੇ ਕਰਨੇ ਨੇ, ਆਪਦੀ ਕਾਇਆ ਨੂੰ ਨਵਾਂ ਸਾਲ ਮੁਬਾਰਕ ਕਰੋ। ਅਸੀਂ ਆਪਣੀ ਜਿਹੜੀ ਤੁਹਾਡੀ ਪਲੇਟ ਹੈ ਅਤੇ ਇਹਨੂੰ ਜਿਹੜੇ ਇਹ ਇਹਨੂੰ ਚੇਂਜ ਕਰਨਾ, ਇਹਨੂੰ ਬਦਲਾਅ ਲੈ ਕੇ ਆਉਣਾ, ਕਿਉਂਕਿ ਨਵਾਂ ਕੈਲੰਡਰ ਤਾਂ ਅਸੀਂ ਬਦਲਤਾ। ਕੈਲੰਡਰ ਤੁਸੀਂ ਲਾ ਦੇਣਾ ਛੱਬੀ ਦਾ, ਮੈਨੂੰ ਲੱਗਦਾ ਹੁਣੀ ਲਾਤਾ ਹੋਊਗਾ, ਪਹਿਲਾਂ ਹੀ ਲਾਤਾ ਹੋਣਾ ਪੰਦਰਾਂ ਦਿਨ ਮਹੀਨਾ ਅਤੇ। ਪਰ ਅਸੀਂ ਆਪਦੇ ਆਪ 'ਚ ਬਦਲਾਅ ਕਿਵੇਂ ਲੈ ਕੇ ਆਵਾਂਗੇ? ਆਪਦੀ ਪਲੇਟ ਬਦਲਣੀ ਹੈ। ਉਹਦੇ ਵਿੱਚ ਜੰਕ ਫੂਡ, ਅਤੇ ਤਲੀਆਂ ਹੋਈਆਂ ਅਤੇ ਇਹ ਬਹੁਤ ਜਮ੍ਹਾਂ ਜਮ੍ਹਾਂ ਘਟਾ ਦੇਣੀਆਂ ਨੇ, ਬੰਦ ਮਾਂ ਕਰ ਦੇਣੀਆਂ ਨੇ। ਉਹਦੇ ਵਿੱਚ ਸਾਦਾ ਫੂਡ ਔਰ ਦਾਰੂ ਪੀਣਾ, ਮਤਲਬ ਜਿੰਨੀਆਂ ਇਹ ਗਲਤ ਚੀਜ਼ਾਂ ਨੇ, ਜਿੰਨੀਆਂ ਸਾਡੀ ਸਿਹਤ ਨਾਲ ਨਹੀਂ ਖਿਲਵਾੜ ਕਰਦੀਆਂ ਨੇ, ਜਿਹੜੀਆਂ ਕੁਦਰਤ ਦੇ ਨੇੜੇ ਨਹੀਂ ਹੈਗੀਆਂ, ਕੁਦਰਤ ਵੱਲੋਂ ਨਹੀਂ ਦਿੱਤੀਆਂ ਹੋਈਆਂ, ਇਹ ਸਾਰੀਆਂ ਬੰਦ ਕਰ ਦਿਓ। ਅਤੇ ਅਸੀਂ ਕਰਨਾ ਸਾਦਾ ਭੋਜਨ ਖਾਣਾ, ਅਸਲੀ ਖਾਣਾ, ਕਸਰਤ ਕਰਨੀ ਹੈ। ਸਮੇਂ ਦੇ ਜਿਹੜਾ ਮੌਕੇ ਦਾ ਫਰੂਟ ਹੁੰਦਾ ਉਹ ਖਾਧਾ ਜਾਵੇ, ਕਿਉਂਕਿ ਜਿਹੜਾ ਮੌਕੇ ਦਾ ਫਰੂਟ ਹੈ ਉਹ ਹਮੇਸ਼ਾ ਹੀ, ਮੌਕੇ ਦਾ ਫਰੂਟ ਹਮੇਸ਼ਾ ਸਸਤਾ ਵੀ ਹੁੰਦਾ, ਜਿਹੜਾ ਸਮੇਂ ਦੇ ਉੱਤੇ ਆਇਆ ਹੁੰਦਾ ਉਹ ਸਸਤਾ ਹੁੰਦਾ, ਤਾਜ਼ਾ ਹੁੰਦਾ, ਕੋਈ ਵੀ ਖਾ ਸਕਦਾ। ਅਤੇ ਉਹਦੇ ਨਾਲ ਮੋਬਾਇਲ ਆ ਜਿਹੜਾ, ਇਹਨੂੰ ਵੀ ਦੂਰ ਰੱਖਣਾ। ਹੁਣ ਅਸੀਂ ਵੀ ਕੀਤਾ ਇਹ ਕੰਮ ਮੋਬਾਇਲ ਦਾ। ਹੁਣ ਅਸੀਂ ਪਰਿਵਾਰ 'ਚ ਫੈਸਲਾ ਕੀਤਾ ਸੀ ਵੀ ਮੋਬਾਇਲ ਆ ਜਿਹੜਾ ਉਹਦਾ ਇੱਕ ਟਾਈਮ ਰੱਖ ਲੈਣਾ, ਸ਼ਾਮ ਨੂੰ ਰੱਖ ਲਓ ਜਾਂ ਸਵੇਰ ਨੂੰ ਰੱਖ ਲਓ, ਮਤਲਬ ਦੋ ਟਾਈਮ ਤੁਸੀਂ ਅੱਧਾ ਅੱਧਾ ਘੰਟਾ ਰੱਖ ਸਕਦੇ ਹੋ, ਤਾਂ ਕਿ ਤੁਸੀਂ ਆਪਦੀ ਜਿਹੜੀ ਸਿਹਤ ਹੈ ਇਹਨੂੰ ਠੀਕ ਰੱਖ ਸਕੋ। ਅਤੇ ਇਸ ਦੇ ਨਾਲ ਹੀ ਤੁਹਾਡਾ ਜਿਹੜਾ ਨਵਾਂ ਸਾਲ ਹੈ, ਇਹ ਨਵਾਂ ਮੌਕਾ ਹੈ। ਨਵਾਂ ਸਾਲ ਕੋਈ ਜਾਦੂ ਨਹੀਂ ਹੈਗਾ ਵੀ ਇਹ ਠੀਕ ਹੋ ਜਾਊਗਾ, ਵੀ ਆਪਾਂ ਮੁਬਾਰਕ ਕਹਿ ਤਾ ਅਤੇ ਪਤਾ ਨਹੀਂ ਕਿੰਨਾ ਬਾਅਦ ਵਧੀਆ ਰਹੂਗਾ। ਕਹਿਣ ਨਾਲ ਸਿਹਤ ਨਹੀਂ ਠੀਕ ਹੁੰਦੀ, ਕਹਿਣ ਨਾਲ ਮੁਬਾਰਕ ਨਹੀਂ ਹੁੰਦਾ ਕੁਛ ਵੀ। ਇਹ ਸ਼ੁਰੂਆਤ ਦਾ ਮੌਕਾ ਸਾਡਾ। ਤੁਸੀਂ ਸ਼ੁਰੂਆਤ ਹੈ ਜਿਹੜੀ, ਇਹ ਸ਼ੁਰੂਆਤ ਕਰੋ। ਸ਼ੁਰੂਆਤ ਕਰੋਗੇ, ਜੇ ਸ਼ੁਰੂਆਤ ਕਰੋਗੇ ਕਿਸੇ ਚੀਜ਼ ਦੀ ਤਾਂ ਹੀ ਉਹ ਨੇਪਰੇ ਚੜੂਗੀ, ਐਵੇਂ ਕਹਿਣ ਨਾਲ ਕੁਛ ਨਹੀਂ ਹੁੰਦਾ ਦੋਸਤੋ, ਠੀਕ ਹੈ। ਅਤੇ ਹੁਣ ਕੀ ਹੈ ਸਵਾਲ, ਤੁਸੀਂ ਪਹਿਲਾਂ ਸਵਾਲ ਪੁੱਛੋ, ਆਪਣੇ ਆਪ ਤੋਂ ਸਵਾਲ ਪੁੱਛੋ, ਕੀ ਮੈਂ ਸਾਲ ਭਰ ਆਪਣੀ ਕਾਇਆ ਦਾ ਧਿਆਨ ਰੱਖਿਆ? ਕੀ ਸਿਰਫ ਮੈਂ ਦਵਾਈਆਂ 'ਤੇ ਜਿਉਂਦਾ ਰਿਹਾ? ਕੀ ਮੈਂ ਨੀਂਦ, ਖਾਣਾ, ਪਾਣੀ ਠੀਕ ਰੱਖਿਆ? ਜੇ ਜਵਾਬ ਨਹੀਂ ਹੈ ਤਾਂ ਨਵਾਂ ਸਾਲ ਸੁਧਾਰ ਦਾ ਸਮਾਂ ਦੋਸਤੋ। ਨਵੇਂ ਸਾਲ ਦਾ khan- ਪੀਣ ਸੰਬੰਧ ਕਰੋ, ਠੀਕ ਹੈ ਜੀ। ਨਵੇਂ ਸਾਲ ਦੇ ਵਿੱਚ ਅਸੀਂ ਅਤੇ ਜਿਵੇਂ ਹੁਣ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਇਹ ਚੀਜ਼ਾਂ ਨਹੀਂ ਖਾਣੀਆਂ, ਅਤੇ ਨਹੀਂ ਤਾਂ ਫਿਰ ਇਹਨਾਂ ਨਾਲ ਸ਼ੂਗਰ, ਬੀ ਪੀ, ਮੋਟਾਪਾ ਇਹ ਵੱਧ ਜਾਊਗਾ। ਫਿਰ ਅਸੀਂ ਕਹਿੰਦੇ ਯਾਰ ਮੈਂ ਤਾਂ ਮੋਟਾ ਬਹੁਤ ਹੋ ਗਿਆ, ਫਿਰ ਬਿਮਾਰੀਆਂ ਲੱਗਦੀਆਂ ਨੇ। ਫਿਰ ਅਸੀਂ ਰੱਬ ਨੂੰ ਪਹਿਲਾਂ ਵੀ ਕਿਹਾ, ਮੈਂ ਰੱਬ ਨੂੰ ਉਹ ਦਿੰਦੇ ਹਾਂ ਅਸੀਂ। ਹਾਂਜੀ, ਬਿਕਰਮਜੀਤ ਸਿੰਘ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਜਿੱਦੇ ਜਿੱਦੇ ਰੱਬ ਵਾਲਾ ਵਿਸ਼ਾ ਹੋਇਆ ਉਹਦੇ ਰੱਬ ਵਾਲੀ ਗੱਲ ਵੀ ਕਰਾਂਗੇ ਜੀ। ਅੱਜ ਅੱਜ ਆਪਾਂ ਹੋਰ ਵਿਸ਼ੇ 'ਤੇ ਹਾਂ। ਪਹਿਲਾਂ ਵੀ ਆਪਾਂ ਕਰੀਏ, ਤੁਸੀਂ ਪਿਛਲੇ ਮੇਰੇ ਉਹ ਤੁਸੀਂ ਨਾਸਤਿਕ ਅਤੇ ਆਸਤਿਕ ਵਾਲਾ ਪੜ੍ਹ ਕੇ ਉਹ ਮਾੜਾ ਜਿਹਾ ਸੁਣ ਲਿਓ ਤੁਸੀਂ, ਨਾਸਤਿਕ ਬਨਾਮ ਆਸਤਿਕ, ਉਹ ਦੇਖ ਲਿਓ ਤੁਸੀਂ। ਜੇ ਜਵਾਬ ਨਹੀਂ ਹੈ ਤਾਂ ਨਵਾਂ ਸਾਲ ਸੁਧਾਰ ਦਾ ਸਮਾਂ ਦੋਸਤੋ, ਠੀਕ ਹੈ ਨਾ ਜੀ। ਅਤੇ ਸਾਦਾ ਭੋਜਨ ਖਾਓ, ਘੱਟ ਚੀਨੀ, ਚੀਨੀ ਘੱਟ ਕਰ ਦਿਓ, ਲੂਣ ਵੀ ਘੱਟ ਕਰ ਦਿਓ। ਜੇ ਅਸੀਂ ਖਾਂਦੇ ਹਾਂ ਉਹ ਜਿਹੇ ਜਿਹੇ ਅਸੀਂ ਖਾਵਾਂਗੇ ਉਹੋ ਜਿਹੇ ਅਸੀਂ ਬਣਦੇ ਹਾਂ। ਅਤੇ ਗੱਲ ਇਹ ਆ ਦੋਸਤੋ ਵੀ ਅਸੀਂ ਅਸੀਂ ਬੰਦ ਕਰਨ ਨੂੰ ਅਸੀਂ ਕਹਿੰਦੇ ਵੀ ਕੋਈ ਵੀ ਚੀਜ਼ ਬੰਦ ਨਾ ਕਰੋ। ਹੁਣ ਕਈ ਵਾਰੀ ਕੀ ਕਰਦੇ ਆ ਬੰਦੇ, ਟੋਟਲੀ ਚੀਨੀ ਸਾਰੀ ਜਮਾਂ ਜਮਾਂ ਬੰਦ ਕਰ ਦਿੰਦੇ ਆ। ਬੰਦ ਕੋਈ ਵੀ ਚੀਜ਼ ਨਹੀਂ ਕਰਨੀ।
ਅਤੇ ਅਸੀਂ ਜਿਹੜਾ ਕੀ ਕਹਿੰਦੇ ਆਪਣੇ ਬਾਬਾ ਜੀ, ਅੱਜ ਬਿਕਰਮਜੀਤ ਸਿੰਘ ਜੀ ਬੜੇ ਸਵਾਲ 'ਤੇ ਸਵਾਲ ਕਰ ਰਿਹਾ ਹੈ। ਇੱਕ ਗੱਲ ਦੱਸੋ ਜੀ ਬਾਬਾ ਜੀ, ਇੱਕ ਰੱਬ ਦੀ ਗੱਲ ਕਰਦੇ ਹਾਂ ਜੀ। ਕੋਈ ਨਹੀਂ ਜੀ, ਰੱਬ ਦੀ ਗੱਲ ਕਰੇ। ਰੱਬ ਇੱਕ ਗੁੰਝਲਦਾਰ ਬੁਝਾਰਤ, ਸੁਣੋ ਜੀ ਗੱਲ। ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੁੱਲ੍ਹਣ ਲੱਗੇ ਪੇਚ ਇਸ ਦੇ ਕਾਫਰ ਹੋ ਜੇ ਬੰਦਾ, ਲਾਈ ਲੱਗ ਮੋਮਨ ਦੇ ਨਾਲੋਂ ਖੋਜੀ ਕਾਫਰ ਚੰਗਾ। ਪ੍ਰੋਫੈਸਰ ਮੋਹਨ ਸਿੰਘ ਨੇ ਇਹ ਕਵਿਤਾ ਲਿਖੀ ਹੈ, ਇਹ ਬਹੁਤ ਹੀ ਰੱਬ ਦੇ ਉੱਤੇ ਢੁਕਦੀ ਹੈ ਜੀ। ਬਾਕੀ ਗੱਲ ਇਹ ਹੈ, ਜੇ ਰੱਬ ਦੇ ਵਿੱਚ ਤੁਸੀਂ ਗੱਲ ਕਰਨੀ ਹੈ ਤਾਂ ਇੱਕ ਫਿਲਾਸਫਰ ਨੇ ਕਿਹਾ, ਬੜਾ ਗਿਆਨਵਾਨ ਬੰਦਾ ਸੀ, ਉਹ ਕਹਿੰਦਾ ਜੇ ਕਿਤੇ ਰੱਬ ਦੀ ਗੱਲ ਚੱਲ ਜੇ ਨਾ ਤਾਂ ਫਿਰ ਕੀ ਕਰਨਾ ਤੁਸੀਂ, ਇੱਕ ਇੱਕ ਬਲੈਕ ਬੋਰਡ ਲੈਣਾ, ਬਲੈਕ ਬੋਰਡ ਦੇ ਉੱਤੇ ਤੁਸੀਂ ਐਂ ਕਰਕੇ ਇੱਕ ਗੋਲ ਧਾਰਾ ਬਣਾ ਦੇਣਾ। ਤੁਸੀਂ ਰੱਬ ਦੀ ਗੱਲ ਕਰੋਗੇ ਤਾਂ ਉਹ ਗੋਲ ਧਾਰੇ ਦੇ ਆਲੇ ਦੁਆਲੇ ਘੁੰਮੀ ਜਾਣੀ ਹੈ। ਰੱਬ ਦੀ ਇਹੀ ਬਹਿਸ ਹੈ। ਹੁਣ ਤੁਹਾਨੂੰ ਦੱਸੋ, ਜੇ ਤੁਹਾਨੂੰ ਕੋਈ ਜੇ ਜੇ ਸੰਤੁਸ਼ਟੀ ਹੋਈ ਆ ਮਨ ਦੀ ਤਾਂ ਦੱਸ ਦਿਓ, ਠੀਕ ਹੈ। ਨਹੀਂ, ਤਰਕ ਹਰ ਇੱਕ ਕੋਲੇ ਹੁੰਦਾ। ਤਰਕ ਜਿਹੜਾ ਰੱਬ ਨੂੰ ਮੰਨਦਾ ਉਹਦੇ ਕੋਲ ਵੀ ਹੁੰਦਾ, ਜਿਹੜਾ ਰੱਬ ਨੂੰ ਨਹੀਂ ਮੰਨਦਾ ਉਹਦੇ ਕੋਲ ਵੀ ਹੁੰਦਾ। ਤਰਕ ਆਪਣੇ ਆਪਣੇ ਨੇ। ਇਹ ਹੁਣ ਤੁਹਾਡੀ ਸੋਚ ਹੈ ਵੀ ਤੁਸੀਂ ਰੱਬ ਨੂੰ ਮੰਨਣਾ ਜਾਂ ਨਹੀਂ ਮੰਨਣਾ। ਮੈਂ ਤਾਂ ਕਹਿੰਦਾ ਵੀ ਰੱਬ ਨੂੰ ਤਾਂ ਮੰਨਦੇ ਆ, ਵਿਸ਼ੇ ਤੋਂ ਆਪਾਂ ਹਟ ਗਏ ਵੈਸੇ ਇਹ, ਚਲੋ ਇਹ ਵੀ ਆਪਾਂ ਕਰ ਲੈਂਦੇ ਹਾਂ। ਅੱਜ ਤੁਸੀਂ ਮੰਨ ਰੱਬ ਦੀ ਗੱਲ ਕਰੀਏ ਅਤੇ ਉਹਦੇ ਵਿੱਚ ਇਹ ਹੈ ਵੀ ਜਿਹੜਾ ਬੰਦਾ ਰੱਬ ਨੂੰ ਮੰਨ, ਮੈਂ ਤਾਂ ਇੱਕੋ ਗੱਲ ਕਹੂੰਗਾ, ਕਿਉਂਕਿ ਮੈਂ ਸਾਰਾ ਕੁਛ ਕਰਕੇ ਦੇਖਿਆ, ਮੈਂ ਮੈਂ ਸਾਰਾ ਕੁਛ ਧਿਆ ਕੇ ਦੇਖਿਆ ਹੋਇਆ, ਨਹੀਂ ਵੀ ਧਿਆ ਕੇ ਦੇਖਿਆ, ਮੈਂ ਸਾਰੇ ਤਜਰਬੇ ਕੀਤੇ ਹੋਏ ਨੇ। ਇਹ ਮਨ ਦਾ ਵਹਿਮ ਹੈ। ਤੁਸੀਂ ਰੱਬ ਨੂੰ ਬਿਲਕੁਲ ਨਾ ਮੰਨੋ, ਫਿਰ ਵੀ ਉਵੇਂ ਚੱਲੀ ਜਾਓ, ਐਵੇਂ ਟੈਨਸ਼ਨਾਂ ਵਾਧੂ ਦੀਆਂ ਪਾਉਂਦੇ ਹਾਂ ਅਸੀਂ। ਹਾਂ, ਅਸੀਂ ਰੱਬ ਨੂੰ ਕਿਉਂ ਮੰਨਦੇ ਹਾਂ? ਕਿਉਂਕਿ ਅਸੀਂ ਜਿਹੜਾ ਹੈ ਮਾਨਸਿਕ ਤੌਰ 'ਤੇ ਕਮਜ਼ੋਰ, ਅਸੀਂ ਡਰਦੇ ਹੁੰਦੇ ਹਾਂ ਵੀ ਯਾਰ ਐਂ ਨਾ ਹੋ ਜਾਏ, ਫਿਰ ਅਸੀਂ ਰੱਬ ਨੂੰ ਢਾਲ ਬਣਾਉਂਦੇ ਹਾਂ। ਜਿਵੇਂ ਮੰਨ ਲਓ ਤੁਹਾਡਾ ਕੋਈ ਲੜਾਈ ਝਗੜਾ ਹੁੰਦਾ, ਤੁਸੀਂ ਭੱਜ ਕੇ ਜਾ ਕੇ ਕਿਸੇ ਤੁਸੀਂ ਕਿਸੇ ਆਪਦੇ ਜਿਹੜਾ ਵੱਡਾ ਬੰਦਾ ਹੈ ਉਹਦੇ ਕੋਲੇ ਚਲੇ ਜਾਂਦੇ ਹੋ, ਠੀਕ ਹੈ। ਨਹੀਂ, ਰੱਬ ਦਾ ਜਦ ਜਦ ਤੁਹਾਡੇ ਕੋਲ ਪ੍ਰੋਬਲਮ ਆਉਂਦੀ ਹੈ, ਤੁਸੀਂ ਭੱਜ ਕੇ ਜਾ ਕੇ ਕਿਸੇ ਮੰਤਰੀ ਕੋਲ ਚਲੇ ਗਏ, ਕਿਸੇ ਐਮ ਐਲ ਏ ਕੋਲ ਗਏ, ਚਲੋ ਉਹ ਚੀਜ਼ ਹੈ ਇਹ। ਤੁਸੀਂ ਤੁਹਾਡੇ ਜੇ ਤੁਸੀਂ ਆਪਦੇ ਆਪ ਠੀਕ ਹੋ, ਮਜ਼ਬੂਤ ਹੋ, ਤੁਹਾਨੂੰ ਲੋੜ ਹੀ ਨਹੀਂ ਕਿਸੇ ਮੰਤਰੀ ਸ਼ੰਤਰੀ ਕੋਲ ਜਾਣ ਦੀ। ਜਦ ਤੁਸੀਂ ਕਿਸੇ ਨਾਲ ਕੋਈ ਗਲਤੀ ਨਹੀਂ ਕਰਨਾ, ਜੋ ਤੁਸੀਂ ਗਲਤ ਕਰਦੇ ਹੋ ਤੁਸੀਂ ਡਰਦੇ ਹੋ, ਤੁਸੀਂ ਡਰਦੇ ਹੋ, ਫਿਰ ਉਹ ਰੱਬ ਨੂੰ ਧਿਆਉਂਦੇ ਹੋ। ਰੱਬ ਜਿਹੜਾ ਹੈਗਾ, ਠੀਕ ਹੈ ਨਹੀਂ, ਇਹ ਕਿਤੇ ਨਹੀਂ ਵਸਦਾ। ਹਾਂ, ਕੁਦਰਤ ਰੱਬ ਹੈ, ਕਣ ਕਣ ਦੇ ਵਿੱਚ ਵਸਦਾ। ਜੇ ਆਪਾਂ ਰੱਬ 'ਤੇ ਬਹਿਸ ਕਰ ਰਹੇ ਤਾਂ ਬਹੁਤ ਲੰਬਾ ਵਿਸ਼ਾ, ਸਾਰੀ ਦਿਹਾੜੀ ਲੱਗ ਜੂਗੀ। ਬਿਕਰਮਜੀਤ ਸਿੰਘ ਜੀ, ਕੋਈ ਹੋਰ ਸਵਾਲ ਹੈਗਾ ਤਾਂ ਦੱਸੋ, ਠੀਕ ਹੈ ਜੀ। ਕੋਈ ਵੀ ਸਵਾਲ ਆ ਤੁਹਾਡੇ ਮਨ ਦਾ ਕਰੋ, ਜੋ ਨਹੀਂ ਦੇ ਸਕਾਂਗੇ ਅਸੀਂ ਸੱਚ ਸੱਚ ਤੁਹਾਨੂੰ ਦੱਸਾਂਗੇ ਵੀ ਇਹਦਾ ਸਾਡੇ ਕੋਲ ਉੱਤਰ ਨਹੀਂ ਹੈਗਾ ਜੀ, ਅਸੀਂ ਤੁਹਾਨੂੰ ਫੇਰ ਗੱਲ ਕਰਕੇ ਫੇਰ ਸੋਚ ਸਮਝ ਕੇ ਦੱਸਾਂਗੇ। ਜੋ ਗੱਲ ਹੈਗੀ ਸੀ ਉਹ ਤੁਹਾਨੂੰ ਮੈਂ ਦੱਸਤੀ, ਠੀਕ ਹੈ ਜੀ। ਜੇ ਤੁਸੀਂ ਸੰਤੁਸ਼ਟ ਹੋ ਤਾਂ ਇੱਥੇ ਦੱਸ ਦਿਓ। ਉਹ ਮੇਰੀ ਰੱਬ ਇੱਕ ਗੁੰਝਲਦਾਰ ਬੁਝਾਰਤ ਰੱਬ ਇੱਕ ਗੋਰਖ ਧੰਦਾ, ਖੋਲ੍ਹਣ ਲੱਗੇ ਪੇਚ ਇਸ ਦੇ ਕਾਫਰ ਹੋ ਜੇ ਬੰਦਾ। ਜੇ ਤੁਹਾਨੂੰ ਠੀਕ ਲੱਗਦਾ ਤਾਂ ਆਪਦਾ ਕਮੈਂਟ ਜ਼ਰੂਰ ਕਰੋ ਵੀ ਸਹੀ ਲੱਗਦੀ ਹੈ ਗੱਲ, ਨਹੀਂ ਫਿਰ ਆਪਾਂ ਕਦੇ ਖੁੱਲ੍ਹਾ ਵਿਸ਼ਾ ਰੱਖ ਲਾਂਗੇ, ਦਸ ਵੀਹ ਬੰਦੇ ਹੋਰ ਰੱਖ ਲਾਂਗੇ ਨਾਲ ਆਪਣੇ ਆ ਜਾਣਗੇ, ਫਿਰ ਆਪਾਂ ਰੱਬ ਦੇ ਉੱਤੇ ਬਹਿਸ ਕਰਾਂਗੇ। ਉਹ ਵੈਸੇ ਰੱਬ ਤਾਂ ਮੈਂ ਤੁਹਾਨੂੰ ਦੱਸੇ ਦਿੱਤਾ ਇੱਕ ਹਫ਼ਤਾ 'ਚ, ਠੀਕ ਹੈ ਜੀ। ਅਤੇ ਨਵਾਂ ਸਾਲ ਦਾ ਹੁਣ ਅਸੀਂ ਅਸੀਂ ਬਹੁਤ ਜ਼ਿਆਦਾ ਉਹ ਬਣਾਉਂਦੇ ਹਾਂ, ਪਲਾਨਿੰਗਾਂ ਬਣਾਉਂਦੇ ਹਾਂ, ਜਿਹਨੂੰ ਕਾਫੀ ਉਹਦਾ ਕੀ ਕਹਿੰਦੇ ਸਮਾਂ ਸਾਰਣੀ, ਅਸੀਂ ਸਮਾਂ ਸਾਰਣੀ ਬਣਾਉਂਦੇ ਹਾਂ। ਵੈਸੇ ਅੰਗਰੇਜ਼ੀ ਵਾਲੇ ਅੰਗਰੇਜ਼ੀ 'ਚ ਹੁਣ ਅੱਜ ਕੱਲ੍ਹ ਕਹਿੰਦੇ ਨੇ ਟਾਈਮ ਟੇਬਲ, ਅਤੇ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਸਮਾਂ ਸਾਰਣੀ। ਅਸੀਂ ਆਪਣੇ ਜੀਵਨ ਦੀ ਸਮਾਂ ਸਾਰਣੀ ਕਿਉਂ ਨਹੀਂ ਬਣਾਉਂਦੇ? ਕਿਉਂਕਿ ਕੁਦਰਤ ਆ ਜਿਹੜੀ, ਇਹਨੇ ਸਮਾਂ ਸਾਰਣੀ ਬਣਾਈ ਹੋਈ ਹੈ। ਚੰਦ ਕਿਵੇਂ ਚੜ੍ਹਦਾ, ਕਿੱਧਰ ਨੂੰ ਜਾਂਦਾ, ਧਰਤੀ ਕੀ ਕਰਦੀ ਹੈ, ਠੀਕ ਹੈ, ਧਰਤੀ ਕਿੱਧਰ ਘੁੰਮਦੀ ਹੈ, ਇਹ ਇਹ ਧੁੱਪ ਛਾਂ ਸਾਰਾ ਇਹ ਕੁਦਰਤ ਦੇ ਜਿਹੜੇ ਰੂ ਨਿਯਮ ਨੇ, ਕੁਦਰਤ ਨੇ ਆਪਣੀ ਸਮਾਂ ਸਾਰਣੀ ਬਣਾਈ ਹੋਈ ਹੈ। ਇਸੇ ਕਰਕੇ ਅਸੀਂ ਆਪਦੇ ਜੀਵਨ ਦੀ ਸਮਾਂ ਸਾਰਣੀ ਬਣਾਈਏ। ਦੋਸਤੋ, ਤੁਸੀਂ ਆਪਦੀ ਸਮਾਂ ਸਮਾਂ ਸਾਰਣੀ ਜ਼ਰੂਰ ਬਣਾਓ, ਜੇ ਕਾਪੀ ਪੈਨ ਆ ਤਾਂ ਲਿਖ ਲਓ। ਅਸੀਂ ਉਹ ਗੱਲਾਂ ਤੁਹਾਡੇ ਨਾਲ ਕਰਾਂਗੇ ਜਿਹੜੀਆਂ ਕਰਦੇ ਹਾਂ ਜਾਂ ਕਰਨ ਦੀ ਖੋ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਹਵਾ 'ਚ ਡਾਂਗਾ ਨਹੀਂ ਮਾਰਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਅਤੇ ਜਿਵੇਂ ਹੁਣ ਤੁਸੀਂ ਕਰੋ, ਇੱਕ ਤਾਂ ਸੱਤ ਅੱਠ ਘੰਟੇ ਨੀਂਦ, ਨੀਂਦ ਉਹ ਆ ਜਿਹੜੀ ਗੂੜ੍ਹੀ ਨੀਂਦ ਆ, ਜਮ੍ਹਾਂ ਹੀ ਗੂੜ੍ਹੀ ਨੀਂਦ ਆ, ਮਰੇ ਹੋਏ ਵਾਲੀ ਗੱਲ, ਉਹ ਉਹ ਗੂੜ੍ਹੀ ਨੀਂਦ ਆ, ਉਹ ਸੱਤ ਅੱਠ ਘੰਟੇ ਜ਼ਰੂਰੀ ਹੈ। ਅਤੇ ਰਾਤ ਨੂੰ ਤੁਸੀਂ ਜੇ ਜੇ ਤਾਂ ਹੁਣ ਤੁਹਾਡਾ ਮਤਲਬ ਸਿਆਲ ਹੈ, ਫਿਰ ਤੁਸੀਂ ਅੱਠ ਵਜੇ ਨੂੰ ਸੌਂ ਜਾਓ। ਦੇਖੋ, ਜੇ ਸਮੇਂ ਸਹੀ ਜ਼ਿੰਦਗੀ ਜੀਵਨ ਜੀਣਾ ਉਹਦੀ ਗੱਲ ਕਰ ਰਿਹਾ ਮੈਂ, ਅਤੇ ਅੱਠ ਵਜੇ ਨੂੰ ਸੌਂ ਜਾਓ। ਜੇ ਗਰਮੀਆਂ ਦਾ, ਗਰਮੀਆਂ ਨੌ ਵਜੇ ਸੌਂ ਜਾਓ, ਕਈ ਵਾਰੀ ਸਾਢੇ ਨੌ ਵੀ ਚਲੋ ਹੋ ਜਾਂਦੇ ਆ, ਕਈ ਵਾਰ ਲਾਉਂਦੀਆਂ ਨੇ ਘਰਾਂ 'ਚ, ਠੀਕ ਹੈ, ਸਾਢੇ ਨੌ ਸੌਂ ਜਾਓ। ਜਿਹੜੀ ਐਮਰਜੈਂਸੀ ਹੈ ਉਹ ਉਹ ਹੋਰ ਗੱਲ, ਉਹ ਕਿਤੇ ਵੀ ਲੱਗ ਸਕਦੀ ਹੈ। ਇਸ ਕਰਕੇ ਸਿਆਲਾਂ 'ਚ ਅੱਠ ਵਜੇ, ਰਾਤ ਨੂੰ ਨੌ ਵਜੇ, ਅੱਛਾ, ਗਰਮੀਆਂ ਦੇ ਵਿੱਚ, ਕਿਉਂਕਿ ਦੇਰ ਨਾਲ ਛਿਪਦਾ ਦਿਨ। ਅਤੇ ਸਵੇਰ ਨੂੰ ਤੁਸੀਂ ਚਾਰ ਵਜੇ ਉੱਠ ਖੜੋ। ਚਾਰ ਵਜੇ ਉੱਠ ਕੇ ਮੋਬਾਇਲ ਆ ਜਿਹੜਾ ਇਹ ਰਾਤ ਨੂੰ ਨਹੀਂ ਬੰਦ ਕਰਨਾ, ਤਾਂ ਇਹਦੇ ਜਿੰਨੇ ਮੇਰੇ ਮੇਰੇ ਕੀ ਆ, ਮੇਰੇ ਜਿੰਨੇ ਆ ਟਿਊਨਾਂ ਦੇ ਸਾਰੇ, ਉਹ ਮੇਰੀ ਜਿਹੜੀ ਆਵਾਜ਼ ਆ ਟੋਟਲੀ ਬੰਦ ਕੀਤੀ ਹੋਈ ਆ, ਟੋਟਲੀ ਕੋਈ ਵੀ ਆਵਾਜ਼ ਨਹੀਂ ਆਉਂਦੀ, ਇਹ ਬੰਦ ਕਰ ਦਿਓ, ਕੁਛ ਨਹੀਂ ਹੁੰਦਾ ਹੈਗਾ। ਸਵੇਰੇ ਉੱਠ ਕੇ ਤੁਸੀਂ ਜਿਹੜਾ ਹੈਗਾ ਆਪਦੇ ਦੂਜੇ ਦਿਨ ਇੱਕ ਘੰਟਾ ਬਾਅਦ ਜੋ ਵੀ ਤੁਹਾਡੇ ਨੈਟਫਿਕੇ ਨੋਟੀਫਿਕੇਸ਼ਨ ਆਵੇ ਨੇ ਬਾਅਦ 'ਚ ਉਹ ਕਰੋ, ਠੀਕ ਹੈ ਨੀ। ਮੋਬਾਇਲ ਨੂੰ ਇੱਕ ਘੰਟਾ ਉਹ ਕਰ ਦਿਓ ਅਤੇ ਉੱਠਣ ਤੋਂ ਘੱਟੋ ਘੱਟ ਇੱਕ ਘੰਟਾ ਬਾਅਦ ਦੇ ਵਿੱਚ ਜਦੋਂ ਫਰੈਸ਼ ਹੋ ਗਏ, ਨਹਾ ਧੋ ਲਏ, ਉਹ ਤੋਂ ਬਾਅਦ ਤੁਸੀਂ ਮੋਬਾਇਲ ਦੇਖਣਾ। ਇਹ ਮੇਰੀਆਂ ਗੱਲਾਂ ਸੁਣ ਕੇ ਦੋਸਤੋ ਦੇਖੋ ਜਿਹੜੇ ਮੇਰੇ ਨਾਲ ਜੁੜੇ ਨੇ, ਮੇਰੀ ਬੇਨਤੀ ਇਹੀ ਹੈ ਵੀ ਇਹਨੂੰ ਇੱਕ ਕੰਨ ਪਾ ਕੇ ਦੂਜੇ ਕੰਨ ਨਾ ਕਰੋ, ਕਿਉਂਕਿ ਗਿਆਨ ਸਾਰਿਆਂ ਲੋਕਾਂ ਕੋਲ ਆ, ਗਿਆਨ ਕਿਹਦੇ ਕੋਲ ਨਹੀਂ ਉਰੇ। ਉਰੇ ਅੱਜ ਕੱਲ੍ਹ ਜਿਵੇਂ ਕਹਿੰਦੇ ਆ ਹੁਣ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਜਣਾ ਖਣਾ ਡਾਕਟਰ ਬਣਿਆ ਫਿਰਦਾ, ਜਣਾ ਖਣੇ ਜੋਗੀ ਬਣਿਆ ਫਿਰਦਾ, ਜਣਾ ਖਣੇ ਲੀਡਰ ਨੇਤਾ ਬਣਿਆ ਫਿਰਦਾ, ਸਾਰੇ ਗਿਆਨਵਾਨ ਨੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਅਸੀਂ ਕਹਿੰਦੇ ਉਹ ਗਿਆਨ ਨੂੰ ਵਰਤ ਲਓ। ਜੇ ਉਹੀ ਕਿਸੇ ਦੀ ਨਿਖੇਧੀ ਕਰੀ ਜਾਣੀ ਉਹ ਵੱਖਰੀ ਗੱਲ ਆ, ਪਰ ਅਸੀਂ ਉਹ ਜੋ ਹੁਣ ਮੈਂ ਕਹਿ ਰਿਹਾ ਉਹਨੂੰ ਵਰਤ ਕੇ ਦੇਖੋ, ਉਹਨੂੰ ਜੇ ਵਰਤੋਂਗੇ ਤਾਂ ਹੀ ਪਤਾ ਲੱਗੂਗਾ ਜੀ। ਹਾਂਜੀ, ਜਸਵੀਰ ਸਿੰਘ ਜੀ ਕਹਿੰਦੇ ਸੋਚ ਆਪੋ ਆਪਣੀ, ਰੱਬ ਦਾ ਡਰ ਜ਼ਰੂਰ ਚਾਹੀਦਾ ਜੀ। ਨਹੀਂ, ਜੇ ਤੁਸੀਂ ਭਰਾ ਜੀ, ਜਦੋਂ ਤੁਸੀਂ ਮਤਲਬ ਸੋਚ ਗਲਤ ਕੰਮ ਕਰਨਾ ਹੀ ਨਹੀਂ, ਸਾਡੀ ਸੋਚ ਇਹ ਹੋਵੇ ਅਸੀਂ ਕਰਨਾ ਹੀ ਨਹੀਂ ਗਲਤ ਕੰਮ, ਠੀਕ ਹੈ ਨੀ, ਫਿਰ ਫਿਰ ਤਾਂ ਲੋੜ ਹੀ ਨਹੀਂ ਹੈਗੀ ਰੱਬ ਦੀ। ਡਰ ਕੇ ਰੱਬ ਰੱਬ ਦਾ ਕਾਹਦਾ ਡਰ ਹੈ ਜੀ, ਦੱਸੋ ਤੁਸੀਂ?
ਡਰ ਡਰ ਤਾਂ ਚਾਹੀਦਾ ਨਹੀਂ ਸਾਨੂੰ। ਜਦੋਂ ਡਰ ਹੈ, ਡਰ ਦੇ ਨਾਲ ਤਣਾਅ ਪੈਦਾ ਹੁੰਦਾ। ਜਦੋਂ ਤਣਾਅ ਪੈਦਾ ਹੁੰਦਾ, ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ ਜੀ। ਫਿਰ ਡਰ ਕਾਹਦੇ ਵਾਸਤੇ ਜੀ? ਰੱਬ ਦਾ ਕਾਹਦਾ ਡਰ ਹੈ? ਮੇਰੀ ਐਂ ਗੱਲ ਦੱਸੋ ਤੁਸੀਂ, ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਨੇ ਉਹ ਸਾਰੇ ਨਜ਼ਾਰੇ ਲੈਂਦੇ ਨੇ। ਤੁਸੀਂ ਰੱਬ ਦੀ ਗੱਲ ਹੀ ਕਰ ਲਓ ਚੱਲ ਅੱਜ ਹੁਣ, ਜਿਨ੍ਹਾਂ ਨੇ ਗਲਤ ਕੰਮ ਕੀਤੇ ਨੇ ਸਾਰੇ ਨਜ਼ਾਰੇ ਲੈਂਦੇ ਨੇ। ਆ ਹੁਣ ਲੋਕ ਇਹ ਦੇਖ ਲਓ ਤੁਸੀਂ, ਆਹ ਲੀਡਰ ਨੇ ਕਿੰਨਾ ਕੁਛ ਕਰਵਾਉਂਦੇ ਨੇ, ਕਿੰਨੇ ਕਿੰਨੇ ਲੋਕਾਂ ਨੂੰ ਮਰਵਾ ਦਿੰਦੇ ਨੇ, ਉਹਨਾਂ ਦਾ ਕੁਛ ਨਹੀਂ ਵਿਗੜਦਾ ਹੈਗਾ, ਉਹ ਮੌਜਾਂ ਕਰਦੇ ਨੇ। ਕਿਹੜੇ ਉਹ ਰੱਬ ਕਿੱਥੇ ਦੱਸ ਦਿਓ, ਚਲੋ ਇਸੇ ਗੱਲ 'ਤੇ ਆ ਜਾਓ, ਰੱਬ ਹੈ ਕਿੱਥੇ? ਠੀਕ ਹੈ ਨਹੀਂ? ਗਲਤੀਆਂ ਆਪਦੀਆਂ ਹੁੰਦੀਆਂ ਨੇ, ਅਸੀਂ ਰੱਬ ਦੇ ਨਾਂ ਲਾ ਦਿੰਦੇ ਹਾਂ। ਹੁਣ ਟ੍ਰੈਫਿਕ ਦੇ ਗੱਡੀ ਤਾਂ ਮੈਂ ਨਹੀਂ ਠੀਕ ਚਲਾਉਣੀ, ਗੱਡੀ ਮੈਂ ਨਹੀਂ ਠੀਕ ਚਲਾਉਂਦਾ, ਅਤੇ ਉੱਧਰੋਂ ਬੰਦਾ ਦੂਜਾ ਆਉਂਦਾ ਉਹ ਨਹੀਂ ਠੀਕ ਚਲਾਉਂਦਾ, ਉੱਥੇ ਤੁਸੀਂ ਰੱਬ ਰੱਬ ਉੱਥੇ ਕਿੱਥੇ ਵੜ ਗਿਆ ਆ ਕੇ? ਜਿਹੜੇ ਅਸੂਲ ਬਣੇ ਹੋਏ ਨੇ, ਟ੍ਰੈਫਿਕ ਰੂਲ ਦੇ ਰੂਲ ਬਣੇ ਹੋਏ ਨੇ, ਤੁਸੀਂ ਰੂਲ ਬਤਾਓ, ਮੈਂ ਚੈਲੰਜ ਕਰਦਾ, ਮੈਂ ਤਾਂ ਦੁਨੀਆ ਲੈਵਲ 'ਤੇ ਚੈਲੰਜ ਕਰਦਾ, ਤੁਹਾਨੂੰ ਤਾਂ ਕਰਨੂੰ ਕਰੂੰ। ਦੇਖੋ ਜਦੋਂ ਅਸੀਂ ਵੀਰੇ ਆਪ ਨਹੀਂ ਸਹੀ ਹੈਗੇ ਭਾਈ ਸਾਹਿਬ, ਜਦੋਂ ਮੈਂ ਆਪ ਨਹੀਂ ਠੀਕ, ਅਸੀਂ ਦੋਸ਼ ਰੱਬ ਦਾ ਦੇ ਦਿੰਦੇ ਹਾਂ। ਐਕਸੀਡੈਂਟ ਅਸੀਂ ਕਰਦੇ ਹਾਂ, ਇੱਕ ਟਰੱਕ ਖੜ੍ਹਾ ਉਹਦੇ 'ਚ ਲਿਆ ਕੇ ਡੇਢ ਸੌ 'ਤੇ ਜਾਂਦੀ ਕਾਰ ਉਹਦੇ ਵਿੱਚ ਮਾਰਨੀ ਆ, ਪਰਿਵਾਰ ਨੇ ਆਪ ਹੀ ਮਰਨਾ, ਫਿਰ ਉੱਥੇ ਰੱਬ ਕਿੱਥੇ ਰਹਿ ਗਿਆ? ਤੁਸੀਂ ਦੱਸੋ। ਗੱਲ ਇਹ ਹੈ ਵੀ ਆਪਾਂ ਇਹ ਗੱਲਾਂ 'ਚ ਨਾ ਪਈਏ, ਰੱਬ ਰੂਪ ਦੀਆਂ ਗੱਲਾਂ ਐਵੇਂ ਨਹੀਂ, ਡਰ ਨਹੀਂ, ਰੱਬ ਕਦੇ ਨਹੀਂ ਡਰਾਉਂਦਾ ਹੈਗਾ। ਜਦੋਂ ਤੁਸੀਂ ਸੱਚ 'ਤੇ ਚੱਲਦੇ ਹੋ ਤੁਹਾਨੂੰ ਡਰ ਦੀ ਲੋੜ ਹੀ ਨਹੀਂ। ਮੈਂ ਸਾਹਿਬਜ਼ਾਦਿਆਂ ਵਾਲਾ ਦੇਖ ਲਓ ਤੁਸੀਂ, ਸਾਹਿਬਜ਼ਾਦੇ ਡਰ 'ਤੇ, ਸਾਹਿਬਜ਼ਾਦਿਆਂ ਨੂੰ ਡਰੇ ਨਹੀਂ ਸੀ, ਉਹ ਡਰ ਨਿਕਲ ਗਿਆ ਸਾਹਿਬਜ਼ਾਦਿਆਂ ਦਾ, ਇਸ ਕਰਕੇ ਉਹ ਸ਼ਹੀਦ ਹੋਏ ਨੇ। ਨਹੀਂ ਆ ਜਿਹੜਾ ਡਰ ਵਾਲਾ ਬੰਦਾ ਉਹ ਥੋੜ੍ਹੀ ਸ਼ਹੀਦ ਹੋਊਗਾ, ਡਰ ਵਾਲੇ ਤੋਂ ਉਹਦੀ ਅਧੀਨਗੀ ਮੰਨ ਲੈਣੀ ਹੈ। ਡਰ ਕਦੇ ਵੀ ਨਾ ਰੱਖੋ ਤੁਸੀਂ, ਕਿਸੇ ਦਾ ਡਰ ਨਾ ਰੱਖੋ। ਜਦੋਂ ਤੁਸੀਂ ਗਲਤ ਕੰਮ ਕਰਨਾ ਹੀ ਨਹੀਂ ਹੈਗਾ, ਤੁਹਾਡੀ ਸੋਚ ਇਹ ਹੋਣੀ ਚਾਹੀਦੀ ਮੈਂ ਗਲਤ ਕੰਮ ਕਰਨਾ ਹੀ ਨਹੀਂ, ਮੈਂ ਲਾਲਚ ਨਹੀਂ ਕਰਦਾ, ਮੈਂ ਕਿਸੇ ਦਾ ਮਾੜਾ ਨਹੀਂ ਕਰਦਾ, ਮੈਂ ਕਿਸੇ ਦਾ ਸੋਚਦਾ ਨਹੀਂ, ਫਿਰ ਤੁਹਾਨੂੰ ਰੱਬ ਦੀ ਕੀ ਲੋੜ ਹੈ ਜੀ? ਦੱਸੋ ਤੁਸੀਂ। ਇਹ ਹੈਗਾ, ਠੀਕ ਹੈ ਜੀ। ਅਤੇ ਹਾਂ, ਇੱਕ ਤਾਂ ਸੱਤ ਅੱਠ ਘੰਟੇ ਨੀਂਦ ਆ ਜੀ, ਉਹ ਵਿਚਾਲੇ ਰਹਿ ਗਿਆ ਸੀ ਆਪਣਾ। ਫਿਰ ਇੱਕ ਸੌਣ ਦੀ ਤੁਹਾਨੂੰ ਗੱਲ ਦੱਸਤੀ, ਜੇ ਨੀਂਦ ਪੂਰੀ ਹੁੰਦੀ ਹੈ ਤੁਹਾਡੀ ਤਾਂ ਸ਼ੂਗਰ ਨਹੀਂ ਹੁੰਦਾ, ਬੀ ਪੀ ਨਹੀਂ ਹੁੰਦਾ, ਆਪਣੇ ਆਪ ਕੰਟਰੋਲ ਹੈ। ਨੀਂਦ ਆ ਜਿਹੜੀ ਇਹ ਦਵਾਈ ਨਹੀਂ ਹੈਗੀ, ਪਰ ਇਹ ਦਵਾਈ ਤੋਂ ਵੀ ਵੱਡੀ ਦਵਾਈ ਹੈ, ਇਹ ਵੀ ਨੋਟ ਕਰ ਲਓ ਤੁਸੀਂ। ਜੇ ਤੁਹਾਡਾ ਸਿਰ ਦੁਖਦਾ ਤਾਂ ਦਵਾਈ ਨਾ ਲਓ। ਮੈਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਜਿਹਨੇ ਦੇਖਿਆ ਸੁਣਿਆ ਮੇਰਾ, ਅਤੇ ਮੈਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਦੋ ਹਜ਼ਾਰ ਅੱਠ ਤੋਂ ਬਾਅਦ ਮੈਂ ਜ਼ੁਕਾਮ ਦੀ ਦਵਾਈ ਨਹੀਂ ਲਈ, ਸਾਰੇ ਰਿਸ਼ਤੇਦਾਰਾਂ ਨੂੰ ਪਤਾ, ਸਾਰੇ ਯਾਰਾਂ ਦੋਸਤਾਂ ਨੂੰ ਪਤਾ, ਅਤੇ ਆਪਣੇ ਆਪ ਹੀ ਠੀਕ ਹੋ ਜਾਂਦਾ, ਠੀਕ ਹੈ ਨਾ ਜੀ। ਅਤੇ ਹੋਰ ਹੈ ਕੋਈ? ਹਾਂਜੀ, ਬਿਕਰਮਜੀਤ ਸਿੰਘ ਜੀ, ਤੁਸੀਂ ਬਹੁਤ ਵਧੀਆ ਸਾਡੇ ਨਾਲ ਜੁੜੇ ਹੋ। ਦੱਸੋ ਹੁਣ ਜੇ ਤੁਹਾਨੂੰ ਠੀਕ ਲੱਗਿਆ ਇਹ ਕੰਮ ਤਾਂ ਮੈਨੂੰ ਜ਼ਰੂਰ ਉਹ ਕਰੋ, ਜੇ ਨਹੀਂ ਸੈਟਿਸਫਾਈ ਹੋਈ ਕੋਈ ਗੱਲ ਨਹੀਂ ਹੈਗੀ, ਆਪਾਂ ਕਿਤੇ ਫੇਰ ਵਿਸ਼ੇ 'ਤੇ ਕਰਾਂਗੇ। ਨਾਲੇ ਬਾਕੀ ਆਪਣੀ ਆਪਣੀ ਸੋਚ ਆ, ਭਾਈ ਸਾਹਿਬ ਨੇ ਕਿਹਾ, ਜਸਵੀਰ ਸਿੰਘ ਜੀ ਨੇ, ਕਹਿੰਦਾ ਸੋਚ ਆਪੋ ਆਪਣੀ, ਰੱਬ ਦਾ ਡਰ ਜ਼ਰੂਰ ਚਾਹੀਦਾ। ਵੀ ਸੋਚ ਆਪੋ ਆਪਣੀ, ਆਪਾਂ ਨੇ ਨਹੀਂ ਕਹਿੰਦੇ, ਬਿਲਕੁਲ ਸਹੀ ਗੱਲ ਹੈ। ਇੱਕ ਹੁਣ ਬੰਦਾ ਇੱਕ ਬੰਦਾ ਹੁਣ ਕਤਲ ਕਰਕੇ ਜਾਂਦਾ ਜੀ, ਠੀਕ ਹੈ ਨਹੀਂ, ਫੇਰ ਵੀ ਉਹਦਾ ਵਕੀਲ ਬਣ ਜੂਗਾ। ਹੁਣ ਆਹ ਨਸ਼ਾ ਵੇਚਣ ਵਾਲੇ ਫੜੇ ਜਾਂਦੇ ਨੇ, ਉਹ ਵਕੀਲ ਉਹਦਾ ਫੇਰ ਵੀ ਬਣ ਜਾਂਦਾ, ਉਹ ਕਦੇ ਨਹੀਂ ਸੋਚਦਾ ਹੈਗਾ, ਕਿਉਂਕਿ ਇਹ ਤਾਂ ਦੁਨੀਆ ਦੁਨੀਆਦਾਰੀ ਆ, ਇਹ ਇਹ ਤਾਂ ਸਾਹਮਣੇ ਕਤਲ ਕਰ ਦੇਵੇ ਬੰਦਾ, ਅਜੇ ਚਾਰ ਬੰਦਿਆਂ ਨੂੰ ਮਾਰ ਦੇ, ਉਹਦੇ ਨਾਲ ਵੀ ਹੱਕ 'ਚ ਖੜ੍ਹ ਜਾਣਗੇ ਬੰਦੇ।
ਠੀਕ ਹੈ, ਉਹ ਆਪਣੀ ਸੋਚ ਹੈ ਉਹਨਾਂ ਦੀ। ਹੁਣ ਇੱਕ ਚੋਰ ਚੋਰੀ ਕਰਦਾ, ਉਹ ਵੀ ਰੱਬ ਨੂੰ ਮੰਨਦਾ, ਉਹ ਕਹਿੰਦਾ ਸੱਚੇ ਪਾਤਸ਼ਾਹ ਯਾਰਾ ਚੰਗਾ ਹੱਥ ਜਾ ਮਾਰਦੀ, ਮੈਂ ਤੇਰੇ ਕੜਾਹੀ ਕਰਕੇ ਆਊਂਗਾ। ਆ ਪਿੱਛੇ ਇੱਕ ਫੜੇ ਵੀ ਆਪਾਂ ਨੇ, ਆ ਫੜਿਆ ਪੁਲਿਸ ਨੇ, ਪਤਾ ਨਹੀਂ ਕਿੱਥੇ ਜਾ ਕੇ ਫੜਿਆ, ਬੈਂਕ 'ਚ ਕੋਈ ਡਾਕਾ ਮਾਰਿਆ ਸੀ। ਉਹ ਚੀਜ਼ ਹੈ, ਰੱਬ ਨੂੰ ਤਾਂ ਫਿਰ ਸਾਰੇ ਮੰਨਦੇ ਨੇ। ਫਿਰ ਰੱਬ ਭਾਈ ਦੱਸੋ ਹੁਣ ਤੁਸੀਂ ਵੀ ਉਹ ਚੋਰ ਦੀ ਮੰਨਦਾ, ਡਾਕੂ ਦੀ ਵੀ ਮੰਨਦਾ, ਸਾਧ ਦੀ ਮੰਨਦਾ, ਸਭ ਦੀ ਮੰਨਦਾ। ਉਹ ਰੱਬ ਕਿਹਾ ਜਾਊ ਜਿਹੜਾ ਸਭ ਦੀ ਮੰਨਦਾ, ਹੈ ਨਾ। ਇਸ ਕਰਕੇ ਦੋਸਤੋ, ਅਤੇ ਹਾਂ, ਕਸਰਤ ਇੱਕ ਇੱਕ ਕਸਰਤ ਜ਼ਰੂਰ ਕਰਨੀ ਆ। ਇਹ ਤੁਸੀਂ ਟਾਈਮ ਟੇਬਲ ਬਣਾ ਲਓ। ਇੱਕ ਤਾਂ ਸੌਣਾ ਸਦੇਹਾ ਹੈ, ਸਦੇਹਾ ਜਾਗਣਾ ਹੈ। ਕਿਉਂਕਿ ਦੇਖੋ, ਜੇ ਤੁਸੀਂ ਸਦੇ ਸਦੇਹਾ ਤੁਰੋਗੇ, ਮੰਨ ਲਓ ਮੈਂ ਕਿਤੇ ਜਾਣਾ ਹੈ, ਮੈਂ ਦਸ ਕਿਲੋਮੀਟਰ 'ਤੇ ਜਾਣਾ, ਜੇ ਮੈਂ ਹੁਣ ਉਰੋਂ ਪਹਿਲਾਂ ਤੁਰੂੰਗਾ ਤਾਂ ਹੀ ਪਹਿਲਾਂ ਪਹੁੰਚੂੰਗਾ। ਜੇ ਮੈਂ ਉੱਥੇ ਪਹੁੰਚਣ ਅੱਠ ਵਜੇ, ਘਰੋਂ ਹੀ ਅੱਠ ਵਜੇ ਤੁਰਿਆ, ਤਾਂ ਮੈਂ ਉੱਥੇ ਕਿਵੇਂ ਅੱਠ ਵਜੇ ਪਹੁੰਚੂੰਗਾ? ਇੱਕ ਘੰਟੇ ਦਾ ਮੇਰਾ ਰਸਤਾ ਜਾਂ ਅੱਧੇ ਘੰਟੇ ਦਾ ਮੇਰਾ ਰਸਤਾ। ਇਸ ਕਰਕੇ ਸਦੇਹਾ ਸੌਵੋਗੇ ਤਾਂ ਹੀ ਸਦੇਹਾ ਉੱਠੋਗੇ। ਸਦੇਹਾ ਉੱਠੋਗੇ, ਸਵੇਰੇ ਉੱਠ ਕੇ ਆਪਦੀ ਐਕਸਰਸਾਈਜ਼ ਕਰ। ਪਹਿਲਾਂ ਤਾਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਦੇ ਇਹ ਨਿਯਮ ਬਣਾ ਲਓ। ਪਹਿਲੀ ਗੱਲ ਤਾਂ ਇਹ ਸੱਤ ਨਿਯਮ ਅਪਣਾ ਲਓ, ਲਿਖ ਲਓ। ਪਹਿਲੀ ਗੱਲ, ਸਵੇਰੇ ਉੱਠਦੇ ਸਾਰ ਕੁਛ ਨਹੀਂ ਕਰਨਾ ਤੁਸੀਂ। ਪਹਿਲਾਂ ਕੋਸਾ ਪਾਣੀ ਪੀਣਾ, ਗਰਮ ਪਾਣੀ ਕਰੋ, ਅੱਧਾ ਲੀਟਰ ਘੱਟੋ ਘੱਟ ਪੀਵੋ। ਮੈਂ ਤਾਂ ਅੱਧਾ ਲੀਟਰ ਤੋਂ ਵੱਧ ਵੀ ਪੀਂਦਾ, ਅੱਧਾ ਲੀਟਰ ਪੀਂਦਾ, ਠੀਕ ਹੈ ਨਹੀਂ। ਘਰਦਿਆਂ ਨੂੰ ਮੈਂ ਆਪੇ ਬਣਾ ਕੇ ਦਿੰਦਾ, ਉਹਨਾਂ ਨੂੰ ਵੀ ਪਾਣੀ ਮੈਂ ਆਪੇ ਦਿੰਦਾ ਗਰਮ ਪਿਆ ਨੂੰ। ਗਰਮ ਪਾਣੀ ਪੀ ਕੇ ਫਰੈਸ਼ ਹੋ ਕੇ ਅਤੇ ਉਹ ਤੋਂ ਬਾਅਦ ਤੁਸੀਂ ਆਪਦਾ ਯੋਗਾ ਕਰਨ ਲੱਗ ਜਾਓ, ਆਸਣ ਕਰ ਲਓ, ਫਿਰ ਤੁਰ ਕੇ ਆਓ ਜਾਂ ਪਹਿਲਾਂ ਤੁਰ ਲਓ, ਇਹ ਤੁਹਾਡੇ 'ਤੇ ਨਿਰਭਰ ਕਰਦਾ, ਠੀਕ ਹੈ ਨਹੀਂ। ਤੀਹ ਮਿੰਟ ਤਾਂ ਰੋਜ਼ ਤੁਰੋ ਹੀ ਤੁਰੋ, ਆਪਦੇ ਪਿੱਛੇ ਤੁਰਨਾ ਤੁਸੀਂ, ਕਿਸੇ ਕਿਸੇ ਪਿੱਛੇ ਨਹੀਂ ਤੁਰਨਾ ਹੈ। ਹਲਕੀ ਜਿਹੀ ਕਸਰਤ ਕਰੋ, ਯੋਗਾ ਕਰੋ, ਅਲੂਮ ਵਿਲੂਮ ਕਰੋ। ਜਿੰਨਾ ਹਿੱਲੋਗੇ ਉਨੇ ਤੁਹਾਡੇ ਦੇ ਅੰਦਰੋਂ ਕਚਰਾ ਨਿਕਲੂਗਾ। ਜਿੰਨਾ ਅਸੀਂ ਹੁਣ ਮੈਂ ਅਸੀਂ ਸਿਆਲ ਦੇ ਵਿੱਚ ਵੀ ਸਾਨੂੰ ਗਰਮੀ ਆ ਜਾਂਦੀ ਹੈ ਕੋਈ, ਜਦ ਅਸੀਂ ਐਕਸਰਸਾਈਜ਼ ਕਰਦੇ ਹਾਂ ਸਿਆਲ ਦੇ ਵਿੱਚ ਗਰਮੀ ਆਉਂਦੀ ਹੈ ਤਾਂ ਸਾਡਾ ਜਿਹੜਾ ਮਾੜਾ ਮੋਟਾ ਕੋਈ ਅੰਦਰ ਹੁੰਦਾ ਕਚਰਾ, ਉਹ ਬਾਹਰ ਨਿਕਲ ਜਾਂਦਾ, ਜਿੰਨਾ ਜ਼ਹਿਰ ਹੁੰਦਾ। ਅੱਛਾ, ਤਣਾਅ ਤੋਂ ਹਮੇਸ਼ਾ ਬਚੋ। ਜਿਵੇਂ ਹੁਣ ਡਰ ਦੀ ਭਾਈ ਸਾਹਿਬ ਨੇ, ਜਸਵੀਰ ਸਿੰਘ ਨੇ ਡਰ ਦੀ ਗੱਲ ਕੀਤੀ ਹੈ। ਤਣਾਅ ਤੇ ਤਣਾਅ ਤੇ ਜਿਹੜੀ ਸੋਚ ਹੈ, ਇਹ ਅੱਧੀਆਂ ਬਿਮਾਰੀਆਂ ਤਣਾਅ ਤੋਂ ਹੁੰਦੀਆਂ ਨੇ ਦੋਸਤੋ, ਠੀਕ ਹੈ ਨਹੀਂ। ਨਵਾਂ ਸਾਲ ਦਾ ਵਾਅਦਾ ਕਰ ਲਓ ਤੁਸੀਂ ਅੱਜ ਵੀ ਇੱਕ ਤਾਂ ਘੱਟ ਗੁੱਸੇ ਹੋਣਾ ਹੈ, ਗੁੱਸੇ ਜਿਹੜਾ ਬਿਲਕੁਲ ਘੱਟ ਹੋਣਾ ਹੁੰਦਾ। ਹਰ ਇੱਕ ਬੰਦਾ ਗੁੱਸੇ ਹੁੰਦਾ, ਮੈਂ ਕਹੀ ਮੈਂ ਨਹੀਂ ਗੁੱਸੇ ਹੁੰਦਾ, ਮੈਂ ਵੀ ਹੁੰਦਾ, ਪਰ ਕੋਈ ਢੰਗ ਹੁੰਦਾ, ਕੋਈ ਗੱਲਬਾਤ ਹੁੰਦੀ ਆ, ਫੇਰ ਹੀ ਬੰਦਾ ਗੁੱਸੇ ਹੁੰਦਾ। ਐਵੇਂ ਬਿਨਾਂ ਮਤਲਬ ਤੋਂ ਗੁੱਸੇ ਨਾ ਜੀ ਹੋਈਏ। ਸਰਵਾਈਵ ਕਰਨ ਲਈ ਪੈਸੇ ਵੀ ਚਾਹੀਦੇ ਨੇ ਜੀ। ਤੁਸੀਂ ਕਿਸ ਚੀਜ਼ ਨੂੰ ਵੀਰ ਜੀ ਸਰਵਾਈਵ ਕਰਨਾ ਹੈ? ਕੰਮ ਕਰਨ ਵਾਲੇ ਸੁਰਜੀਤ ਸਿੰਘ ਜੀ, ਹਾਂਜੀ ਸੁਰਜੀਤ ਸਿੰਘ ਜੀ ਆ ਗਏ। ਸਤਿ ਸ੍ਰੀ ਅਕਾਲ ਸੁਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਪਿਛਲੇ ਵਾਰੀ ਤੁਸੀਂ ਆਏ ਨਹੀਂ, ਅਸੀਂ ਦੇਖਦੇ ਸੀ ਵੀ ਭਾਈ ਸੁਰਜੀਤ ਸਿੰਘ ਜੀ ਨਹੀਂ ਆਏ। ਤੁਸੀਂ ਆਏ ਕਿੱਥੋਂ ਇਹ ਵੀ ਦੱਸ ਦਿਓ ਮੈਨੂੰ, ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਤੁਸੀਂ ਕਿੱਥੋਂ ਹੋ। ਹਾਂਜੀ ਵੀਰ ਜੀ, ਕੰਮ ਕਰਨੇ ਬੱਚਿਆਂ ਲਈ ਮੁਸ਼ਕਿਲ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਜੀ ਕੋਈ ਮੁਸ਼ਕਿਲ ਨਹੀਂ, ਅਸੀਂ ਵੀ ਕੰਮ ਕੀਤਾ, ਸਾਡੇ ਵੀ ਬੱਚੇ ਨੇ, ਇਹਨਾਂ ਨੇ ਬਹੁਤ ਕੰਮ ਕੀਤਾ। ਸਰਵਾਈਵ ਕਰਨ ਲਈ ਪੈਸੇ ਵੀ ਚਾਹੀਦੇ ਨੇ, ਪੈਸੇ ਜ਼ਰੂਰ ਚਾਹੀਦੇ ਨੇ ਜੀ, ਇਹ ਨਹੀਂ ਹੈਗਾ ਵੀ ਦੇਖੋ ਗੱਲ ਸੁਣੋ ਤੁਸੀਂ, ਪੈਸੇ ਤਾਂ ਚਾਹੀਦੇ ਚਾਹੀਦੇ ਨੇ। ਦਾਦੇ ਪੜਦਾਦੇ ਸਾਡੇ ਹੁਣ ਕਿੰਨਾ ਕੁਛ ਕਰਕੇ ਜਾਂਦੇ, ਪੀੜ੍ਹੀਆਂ ਦੀਆਂ ਪੀੜ੍ਹੀਆਂ ਲੰਘ ਗਈਆਂ, ਅਸੀਂ ਕੀ ਬਣਾ ਲਿਆ ਦੱਸ ਦਿਓ ਤੁਸੀਂ। ਅਸੀਂ ਦੁਨੀਆ ਜਿੱਤ ਲਈ? ਬੰਦਾ ਦੁਨੀਆ ਨਹੀਂ ਜਿੱਤ ਸਕਦਾ। ਸਰਵਾਈਵ ਕਰਨ ਵਾਸਤੇ ਪੈਸੇ ਮਿਲ ਜਾਂਦੇ ਨੇ। ਦਿਹਾੜੀਦਾਰ ਬੰਦਾ ਇੱਕ ਤਾਂ ਇੱਕ ਪਾਸੇ ਸੁਣੋ ਮੇਰੀ ਗੱਲ, ਤੁਹਾਡੇ ਪਿੰਡ ਦੇ ਵਿੱਚ ਹੋਣਗੇ ਇਹੋ ਜਿਹੇ ਬੰਦੇ ਅਤੇ ਸਾਡੇ ਪਿੰਡਾਂ 'ਚ ਵੀ ਹੈਗੇ ਨੇ। ਇੱਕ ਪਾਸੇ ਤਾਂ ਇੱਕ ਦਿਹਾੜੀਦਾਰ ਬੰਦਾ ਹੈ, ਮੈਂ ਆਮ ਉਦਾਹਰਨ ਦਿੰਦਾ, ਤੁਸੀਂ ਧਿਆਨ ਨਾਲ ਸੁਣੋ। ਇੱਕ ਪਾਸੇ ਇੱਕ ਦਿਹਾੜੀਦਾਰ ਬੰਦਾ ਹੈ, ਉਹਦੇ ਬੱਚੇ ਵੀ ਪੜ੍ਹਦੇ ਆ, ਬੱਚੇ ਲਾਇਕ ਨੇ। ਉਹਨੂੰ ਇੱਕ ਦੁਕਾਨਦਾਰ ਹੈ ਜਿਹੜਾ, ਉਹ ਦੁਕਾਨ ਦਾ ਉਹ ਉਹ ਉਸੇ ਕਿਸੇ ਜ਼ਿਮੀਂਦਾਰ ਦੇ ਨੌਕਰੀ ਕਰ ਰਿਹਾ, ਉਹ ਦਿਹਾੜੀਦਾਰ ਜਿਹੜਾ, ਉਹਦੇ ਪਿੰਡ ਦਾ ਜਿਹੜਾ ਦੁਕਾਨਦਾਰ ਹੈ, ਉਹਦੇ ਬੱਚੇ ਨੂੰ ਉਧਾਰ ਪੈਸੇ ਦੇ, ਉਧਾਰ ਸੌਦਾ ਚੁਕਾ ਦਿੰਦਾ, ਉਧਾਰ ਸੌਦਾ ਚੁਕਾਉਂਦਾ ਉਹਨੂੰ, ਦਿਹਾੜੀਦਾਰ ਦੇ ਬੱਚੇ ਨੂੰ। ਇੱਕ ਪਾਸੇ ਉਹੀ ਜ਼ਿਮੀਂਦਾਰ ਹੈ, ਉਹ ਆਪ ਖੁਦ ਜਾਂਦਾ, ਉਹਨੂੰ ਉਹ ਦੁਕਾਨਦਾਰ, ਪਿੰਡ ਦੇ ਹੀ ਦੁਕਾਨਦਾਰ, ਉਹਦਾ ਉਧਾਰ ਸੌਦਾ ਨਹੀਂ ਦਿੰਦਾ। ਹੁਣ ਤੁਸੀਂ ਦੱਸੋ ਪੈਸਾ ਕਿਹਦੇ ਕੋਲੇ ਵੱਧਦਾ? ਜਿਹੜਾ ਬੰਦਾ ਸੰਜਮ ਨਾਲ ਚੱਲੂਗਾ। ਹੁਣ ਅਸੀਂ ਕਿਹਾ ਪੰਜ ਜਿਹੜੇ ਸਾਡੇ ਸਰੀਰ ਦੇ ਪੰਜ ਚੋਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਕਾਬੂ ਦੇ ਵਿੱਚ ਰੱਖੋ। ਇਹ ਥੋੜ੍ਹੀ ਵੀ ਇਹਨੂੰ ਮਾਰ ਤਾਂ ਕੋਈ ਸਕਦਾ ਨਹੀਂ, ਜੇ ਮਾਰੂਗਾ ਤਾਂ ਉਹ ਫਿਰ ਗਲਤ ਗੱਲ ਹੈ, ਮਾਰ ਹੀ ਨਹੀਂ ਸਕਦਾ ਕੋਈ, ਕਿੰਨਾ ਮਰਜ਼ੀ ਕੋਈ ਕਹੀ ਜਾਵੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ। ਇਸ ਕਰਕੇ ਦੋਸਤੋ ਗੱਲ ਇਹ ਹੈ ਵੀ ਤੁਸੀਂ ਆਪਣੇ ਆਪ ਨੂੰ ਸੰਜਮ ਨਾਲ ਵਰਤੋ, ਹਰ ਇੱਕ ਚੀਜ਼ ਸੰਜਮ ਨਾਲ ਵਰਤ ਲਓ। ਸਮਾਂ ਜਿਹੜਾ ਇਹ ਵੀ ਸੰਜਮ ਨਾਲ ਵਰਤੋ। ਸਮਾਂ ਸਭ ਤੋਂ ਵੱਡੀ ਪੂੰਜੀ ਆ। ਕੋਮਲ ਕੌਰ, ਹਾਂਜੀ, ਅਮਨਦੀਪ ਕੌਰ ਪਟਿਆਲਾ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਬਿਲਕੁਲ ਸਹੀ ਆ ਜੀ, ਪਟਿਆਲੇ ਤੋਂ ਆਇਆ ਜੀ, ਬੀਬੀ ਨੇ ਫੋਨ ਕੀਤਾ ਅਤੇ ਅਮਨਦੀਪ ਕੌਰ ਜੀ ਪਟਿਆਲੇ ਤੋਂ, ਸਤਿ ਸ਼੍ਰੀ ਅਕਾਲ ਜੀ। ਅਤੇ ਦੋਸਤੋ ਗੱਲ ਇਹ ਆ ਵੀ ਸੰਜਮ ਹੈ ਜਿਹੜੀ, ਇਹ ਜ਼ਰੂਰੀ ਹੈ। ਹੁਣ ਤੁਸੀਂ ਜਿਹੜੇ ਇਹ ਸਾਡੇ ਚੋਰ ਨੇ, ਇਹਨਾਂ ਨੂੰ ਕੰਟਰੋਲ 'ਚ ਕਰਨਾ। ਜਦੋਂ ਤੁਹਾਡੇ ਇਹ ਸੰਜਮ 'ਚ ਨੇ, ਸੰਜਮ ਨਾਲ ਵਰਤਣਾ ਸਾਰੀਆਂ ਚੀਜ਼ਾਂ ਨੂੰ, ਠੀਕ ਹੈ ਨੀ। ਜੇ ਹੁਣ ਕ੍ਰੋਧ ਨਹੀਂ ਹੋਊ ਤਾਂ ਨਹੀਂ ਜ਼ਿੰਦਗੀ ਚੱਲੂਗੀ, ਠੀਕ ਹੈ ਨੀ। ਜੇ ਥੋੜ੍ਹਾ ਮੋਟਾ ਦੇਖੋ ਕਰਕੇ ਨਾ ਤਾਂ ਹੀ ਚੱਲਣਗੀਆਂ ਇਹ ਚੀਜ਼ਾਂ, ਤਾਂ ਹੀ ਤੁਹਾਡੇ ਵੱਸ 'ਚ ਹੋਣਗੀਆਂ, ਵੱਸ 'ਚ ਕਰੋਗੇ ਇਹਨਾਂ ਚੀਜ਼ਾਂ ਨੂੰ ਤਾਂ ਹੀ ਹੋਊਗਾ। ਹੁਣ ਸੰਜਮ ਨਾਲ ਵਰਤੋਂਗੇ ਤੁਸੀਂ, ਸਮਾਂ ਵੀ ਸੰਜਮ ਨਾਲ ਵਰਤੋਂਗੇ, ਪੈਸੇ ਵੀ ਸੰਜਮ ਨਾਲ ਵਰਤੋਂਗੇ ਜੀ। ਹੁਣ ਮੈਂ ਸੁਰਜੀਤ ਸਿੰਘ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਉਰੇ ਅਸੀਂ ਦੇਖਦੇ ਹਾਂ, ਜਦੋਂ ਹੁਣ ਅਸੀਂ ਦੇਖਦੇ ਹਾਂ ਕਮਾਉਂਦੇ ਘੱਟ ਨੇ, ਖਰਚਾ ਵੱਧ ਕਰਦੇ ਨੇ, ਦਾਰੂਆਂ ਵੀ ਪੀਣੀਆਂ ਨੇ, ਹਾਂਜੀ, ਅਤੇ ਦਾਰੂ ਵੀ ਪੀਣੀ ਹੈ। ਹੁਣ ਮੈਂ ਆਪ ਹੀ ਦੇਖਦਾ ਸਾਡੇ ਪੰਜਾਬੀ ਮੁੰਡਿਆਂ ਨੂੰ, ਕਮਾਉਣੇ ਵੀਹ ਰੁਪਈਏ ਨੇ, ਉਦੋਂ ਸਾਰੇ ਇਕੱਠੇ ਹੋ ਕੇ ਦਾਰੂ ਪੀ ਕੇ, ਕਿਉਂ ਵੀ ਕਾਹਦੇ ਵਾਸਤੇ? ਮੇਰੇ ਬਹੁਤ ਇਸ ਚੀਜ਼ ਦਾ ਮੇਰਾ ਤਜਰਬਾ ਜੀ, ਜੇ ਤੁਸੀਂ ਸੰਜਮ ਨਾਲ ਚੱਲੋਗੇ, ਇੱਕ ਸੌ ਰੁਪਇਆ ਦਿਹਾੜੀ ਕਮਾਉਣ ਵਾਲਾ ਬੰਦਾ ਸਭ ਕੁਛ ਕਰ ਸਕਦਾ, ਠੀਕ ਹੈ ਜੀ। ਅਤੇ ਇਹ ਇਹ ਜ਼ਰੂਰ ਕਰੋ, ਸੱਤ ਅੱਠ ਘੰਟੇ ਨੀਂਦ, ਤੀਹ ਮਿੰਟ ਚੱਲਣਾ, ਜੰਕ ਫੂਡ ਨਹੀਂ ਖਾਣਾ, ਸਾਰਾ ਕੁਛ ਇਹ ਚੀਜ਼ਾਂ ਨੋਟ ਕਰ ਲਓ ਤੁਸੀਂ ਜੀ। ਜੇ ਤੁਹਾਨੂੰ ਸਾਡਾ ਜਿਹੜਾ ਇਹ ਵਧੀਆ ਲੱਗਿਆ ਲਾਈਵ, ਕਿਉਂਕਿ ਲਾਈਵ ਵੱਧ ਵੱਧ ਹੋ ਰਿਹਾ। ਤੁਸੀਂ ਕੋਈ ਹੋਰ ਕਿਸੇ ਦਾ ਕੋਈ ਸਵਾਲ ਹੈ ਤਾਂ ਦੱਸੋ। ਮੈਂ ਇੱਕ ਵਾਰ ਵੀ ਨਹੀਂ ਕਿਹਾ ਲਾਈਕ, ਸ਼ੇਅਰ ਅਤੇ ਕਮੈਂਟ ਕਰੋ। ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਅਤੇ ਜ਼ਰੂਰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਉਹਦੇ ਨਾਲ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਜ਼ਰੂਰ ਦੱਬਣਾ ਜੀ। ਅਤੇ ਹੁਣ ਇੱਥੇ ਜਿਹੜੀ ਵੀਡੀਓ ਬਹੁਤ ਲੰਬੀ ਹੋ ਰਹੀ ਹੈ, ਜੇ ਕੋਈ ਸਵਾਲ ਹੈ ਤਾਂ ਸਾਡਾ ਵੀਰ ਹੋਰ ਕਰ ਜਾਵੇ। ਬਾਕੀ ਬਿਕਰਮਜੀਤ ਸਿੰਘ ਨੂੰ ਕਿਹਾ ਸੀ ਵੀ ਵੀਰ ਜੀ, ਜੇ ਤੁਹਾਨੂੰ ਅਤੇ ਵਧੀਆ ਲੱਗੀਆਂ ਨੇ ਗੱਲਾਂ ਤਾਂ ਠੀਕ ਹੈ, ਸਾਡਾ ਸਵਾਲ ਸਾਡੇ ਜਵਾਬ ਜ਼ਰੂਰ ਦਿਓ। ਬਹੁਤ ਵਧੀਆ, ਜਿੰਨੇ ਵੀਰ ਤੁਸੀਂ ਜੁੜੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਅੱਗੇ ਤੋਂ ਹੋਰ ਗਿਣਤੀ ਵਿੱਚ ਜੁੜਿਓ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਵਧੀਆ ਤੁਸੀਂ ਸਾਨੂੰ ਸਵਾਲ ਕਰਦੇ ਆ, ਵਧੀਆ ਗੱਲ ਹੈ, ਕਿਉਂਕਿ ਜਦੋਂ ਅਸੀਂ ਸਵਾਲ ਕਰਾਂਗੇ ਫੇਰ ਹੀ ਅੱਗੇ ਸਾਨੂੰ ਕੋਈ ਗਿਆਨ ਚੋਂ ਗਿਆਨ ਮਿਲਦਾ। ਹੁਣ ਤੁਸੀਂ ਸਾਨੂੰ ਕਰਦੇ ਹੋ, ਸਾਨੂੰ ਵੀ ਗਿਆਨ ਮਿਲਦਾ, ਤੁਹਾਡੇ ਤੋਂ ਗਿਆਨ ਮਿਲੂਗਾ। ਇੱਕ ਦੂਜੇ ਦੇ ਜਦੋਂ ਅਸੀਂ ਗਿਆਨ ਦਾ ਆਦਾਨ, ਜੇ ਅਸੀਂ ਊਈਂ ਗੱਲਾਂ ਮਾਰੀ ਜਾਈਏ ਵਿਹਲੇ ਬੈਠੇ, ਉਹ ਗਲਤ ਗੱਲ ਹੈ। ਜਦੋਂ ਇੱਕ ਦੂਜੇ ਨਾਲ ਅਸੀਂ ਇੱਕ ਦੂਜੇ ਨਾਲ ਕੋਈ ਗੱਲਾਂ ਕਰਦੇ ਹਾਂ, ਉਹ ਉਹਦੇ 'ਚ ਜਿਹੜਾ ਵਿਚਾਰ ਵਟਾਂਦਰਾ ਕਰਦੇ ਹਾਂ, ਉਹਦੇ 'ਚੋਂ ਸਾਨੂੰ ਗਿਆਨ ਮਿਲਦਾ। ਵਿਚਾਰ ਵਟਾਂਦਰਾ ਕਰਨਾ ਹੈ, ਇਹ ਜ਼ਰੂਰ ਕਰਨਾ। ਮੈਂ ਵੀ ਗਲਤ ਹੋ ਸਕਦਾ, ਪਰ ਮੈਂ ਆਪਦੀ ਦਲੀਲ ਦੇਣੀ ਹੈ, ਠੀਕ ਹੈ ਨਹੀਂ? ਹਰ ਇੱਕ ਬੰਦੇ ਦੀ ਆਪਦੀ ਦਲੀਲ ਹੈ। ਮੈਂ ਤੁਹਾਨੂੰ ਪਹਿਲਾਂ ਦੱਸੇ ਦਿੱਤਾ ਵੀ ਇੱਕ ਪੁਆਇੰਟ ਦੇ ਉੱਤੇ ਹਰ ਇੱਕ ਬੰਦੇ ਦੇ ਵੱਖਰੇ ਵੱਖਰੇ ਵਿਚਾਰ ਨੇ, ਠੀਕ ਹੈ ਨਹੀਂ? ਜਿਹੜੇ ਹੁਣ ਮੰਨ ਵੀ ਜਾਂਦੇ ਨੇ ਵੀ ਅਸੀਂ ਆਹ ਕੰਮ ਕੀਤਾ ਸੀ, ਉਹਦੇ ਹੱਕ 'ਚ ਵੀ ਬੰਦੇ ਖੜ੍ਹ ਜਾਂਦੇ ਨੇ। ਇਹ ਆਪਦਾ ਵੀ ਹੈ ਜੀ। ਅਤੇ ਵੀਡੀਓ ਲੰਬਾ ਹੋ ਰਿਹਾ ਹੈ, ਇੱਥੇ ਹੀ ਬੰਦ ਕਰਦੇ ਹਾਂ। ਸਾਡੇ ਵੀਰ ਬਹੁਤ ਜ਼ਿਆਦਾ ਜੁੜੇ ਹੋਏ ਨੇ ਅਤੇ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਬਾਅਦ 'ਚ ਜੁੜਨਗੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਉਂਦਾ ਜਿਹੜਾ ਇੱਕ ਨਵੀਂ ਖੋਜ ਆਈ ਹੈ ਨੀਂਦ ਦੇ ਉੱਤੇ, ਉਹ ਸਾਨੂੰ ਪਰਸੋਂ ਅਸੀਂ ਉਹ ਕੀਤਾ ਸੀ ਇਹਦੇ ਵਿਸ਼ੇ ਦੇ ਉੱਤੇ, ਪਰ ਅਸੀਂ ਆਉਂਦਾ ਵਿਸ਼ਾ ਜਿਹੜਾ ਹੈਗਾ ਉਹ ਨੀਂਦ ਦੇ ਉੱਤੇ ਚੁਣਿਆ ਹੋਇਆ। ਉਹ ਆਉਂਦੀ ਵਾਰ ਅਸੀਂ ਜ਼ਰੂਰ ਸਾਡੇ ਨਾਲ ਜੁੜਿਓ ਦੋਸਤੋ, ਜਿੰਨੇ ਵੀ ਜੁੜੇ ਹੋ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ ਬਰਨਾਲੇ ਤੋਂ ਬਾਈ ਸੁਰਜੀਤ ਸਿੰਘ ਬਰਨਾਲੇ ਤੋਂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ। ਅਤੇ ਇਸ ਕਰਕੇ ਤੁਸੀਂ ਆਪਦਾ ਪਹਿਲਾਂ ਇੱਕ ਨਾ ਪਹਿਲਾਂ ਤੁਸੀਂ ਆ ਜਾਇਆ ਕਰੋ, ਕਿਉਂਕਿ ਜੇ ਤੁਸੀਂ ਪਹਿਲਾਂ ਆਓਗੇ ਫਿਰ ਗੱਲਬਾਤ ਹੋ ਜਾਂਦੀ ਹੈ ਵਧੀਆ, ਨਹੀਂ ਫਿਰ ਨਾ ਇਹ ਵੀਡੀਓ ਵੱਡਾ ਹੋ ਜਾਂਦਾ, ਫਿਰ ਸਾਰੇ ਸਾਨੂੰ ਕਈ ਕਹਿੰਦੇ ਆ ਵੀ ਵੀਡੀਓ ਵੱਡਾ ਹੋ ਜਾਂਦਾ ਜੀ। ਅਤੇ ਇਸ ਕਰਕੇ ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਅਤੇ ਹੋਰ ਕੋਈ ਸਵਾਲ ਹੈ ਤਾਂ ਹੁਣੀ ਕਰ ਦਿਓ, ਕਿਉਂਕਿ ਵੀਡੀਓ ਵੱਡਾ ਹੋ ਜਾਂਦਾ ਫਿਰ ਔਖਾ ਹੁੰਦਾ। ਅਤੇ ਜਿਹੜੇ ਬਾਅਦ ਦੇ ਵਿੱਚ ਵੀ ਦੇਖਣਗੇ ਹੁਣ ਵੀਰ ਸਾਡੇ, ਅਤੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜਿਹੜਾ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਹਾਂਜੀ, ਸੁਰਜੀਤ ਸਿੰਘ ਜੀ, ਕੋਮਲ ਕੌਰ ਜੀ ਅਤੇ ਆਪਣਾ ਬਿਕਰਮਜੀਤ ਸਿੰਘ ਜੀ, ਜਸਵੀਰ ਸਿੰਘ ਜੀ, ਵੀਰ ਜਿਹੜੇ ਤੁਹਾਡੇ ਜਿਹੜੇ ਹੁਣ ਤੁਹਾਡੀ ਇਹ ਕਮੈਂਟ ਕੀਤੇ ਨੇ, ਇਹ ਤੁਹਾਡੇ ਕਮੈਂਟ ਜਿਹੜਾ ਦੂਜੀ ਵੀਡੀਓ ਤੋਂ ਨਹੀਂ ਆਉਣਗੇ। ਇਹ YouTube ਜਿਹੜੀ ਹੈ ਇਹਨੂੰ ਫਿਰ ਬੰਦ ਕਰਦੀ ਆ, YouTube ਨਵਾਂ ਇਹ ਇਹਨੂੰ ਫਿਰ ਅੱਗੇ ਇਹਨੂੰ ਪ੍ਰੋਸੈਸ ਹੋਊਗਾ, ਫਿਰ ਤੁਹਾਡੇ ਕੋਲ ਨਵਾਂ ਵੀਡੀਓ ਆਊਗਾ। ਪਲੀਜ਼ ਕਿਰਪਾ ਕਰਕੇ ਤੁਸੀਂ ਜਿਹੜਾ ਦੂਸਰਾ ਵੀਡੀਓ ਹੋਊਗਾ ਹੁਣ ਆਊਗਾ, ਉਹਦੇ ਉੱਤੇ ਕਮੈਂਟ ਕਰ ਦਿਓ। ਇਹ ਕਮੈਂਟ ਸਾਰੇ ਮਿਟ ਜਾਂਦੇ ਹੁੰਦੇ ਨੇ, YouTube ਜਿਹੜੀ ਉਹ ਕਰ ਲੈਂਦੀ ਆ ਇਹ ਜੀ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਅਤੇ ਜੇ ਸਾਰਿਆਂ ਦਾ ਜੁੜਨ ਲਈ, ਅਤੇ ਅੱਗੇ ਤੋਂ ਅਤੇ ਜ਼ਰੂਰ ਤੁਸੀਂ ਆਓ। Nirogi Kaaya ਜਿੰਦਾਬਾਦ ਅਤੇ Nirogi Kaaya ਜਿੰਦਾਬਾਦ, ਜਿੰਦਾਬਾਦ ਹੀ ਰਹਾਂਗੇ। ਆਹ ਨਵਾਂ ਸਾਲ 'ਤੇ ਤੁਸੀਂ ਮੈਨੂੰ ਦੱਸਿਓ ਕਿਹੜੇ ਕਿਹੜੇ ਵੀਰਾਂ ਨੇ ਕਮੈਂਟ ਕਰ ਲਿਆ। ਠੀਕ ਹੈ ਜੀ, ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ, ਧੰਨਵਾਦ ਜੀ ਸਾਰਿਆਂ ਦਾ।
ਪੰਖਾ ਬੰਦ ਕਰ।